ਜੀ ਆਪਣਾ ਇਹ ਤੁਹਾਡੇ ਕੰਮ ਕਰ ਰਹੀ ਸੀਗੀ ਜੀ?
ਗੁਰਦੇਵ ਸਿੰਘ ਜੀ।
ਕਿੰਨੇ ਚਿਰ ਤੋਂ ਕੰਮ ਕਰ ਰਹੀ ਹੈ?
ਪੰਦਰਾਂ ਕੁ ਦਿਨ ਹੋਏ ਜੀ।
ਇਹ ਸਵੇਰੇ ਤੁਹਾਡੇ ਆਈ ਹੈ ਜਾਂ
ਅੱਜ ਆਈ?
ਕੱਲ ਆਈ ਸੀ ਜੀ?
ਕੱਲ੍ਹ ਆਈ ਸੀ।
ਕੱਲ ਫਿਰ ਘਰ ਮੁੜ ਗਈ ਸੀ ਆਪਣੇ?
ਹਾਂਜੀ ਹਾਂਜੀ।
ਤੇ ਇਹ ਇਹ ਖੇਤਾਂ ਦੇ ਰੂਟ ਤੋਂ ਆਉਂਦੀ ਸੀ?
ਇੱਥੇ ਆਪਣੇ ਉੱਥੇ ਖੇਤਾਂ 'ਚ ਰਹਿੰਦੀ ਇਹ।
ਅੱਛਾ ਜੀ, ਨਹੀਂ ਇਸੇ ਰੂਟ ਤੋਂ ਆਉਂਦੀ ਸੀ ਕਿ ਲਿੰਕ ਸੜਕ ਤੋਂ ਆਉਂਦੀ ਸੀ ਹਮੇਸ਼ਾ?
ਮੈਂ ਦੱਸਦੀ, ਕਹਿੰਦੀ ਇਸੇ ਰੂਟ ਤੇ ਆਣੀ ਆ, ਕਹਿੰਦੀ ਨੇੜੇ ਹੀ ਪੈਂਦਾ ਇਹ।
ਜੀ।
ਮੈਂ ਇਹਨੂੰ ਕਿਹਾ ਬਈ ਗੁਰੂ ਗੁਰੂ ਆ ਕਰ, ਪੱਕੀ ਸੜਕ ਹੈਗੀ ਹੈ।
ਜੀ। ਕਿੰਨੀ ਕੁ ਉਮਰ ਲੜਕੀ ਦੀ?
ਪੈਂਤੀ ਸਾਲ ਦੀ ਹੋਣੀ, ਪੈਂਤੀ ਚਾਲੀ।
ਅਨਮੈਰਿਡ ਸੀਗੀ?
ਅਨਮੈਰਿਡ, ਬਿਮਾਰ ਰਹਿੰਦੀ ਸੀਗੀ ਥੋੜ੍ਹੀ।
ਬਿਮਾਰ ਰਹਿੰਦੀ ਸੀ।
ਆ ਸਰ, ਜਿਹੜਾ ਇੱਕ ਇੱਥੇ ਮਰਡਰ ਹੋਇਆ, ਉਹਦੇ ਸੰਬੰਧ ਵਿੱਚ ਕੀ ਕਹਿਣਾ ਚਾਹੁੰਦੇ?
ਆ ਮੌਕਾ ਦੇਖ ਰਹੇ ਹਾਂ, ਤਫਤੀਸ਼ ਕਰ ਰਹੇ ਹਾਂ ਇਹਦੇ ਰਿਗਾਰਡਿੰਗ ਕੀ ਹੋਇਆ। ਅ, ਸਾਨੂੰ ਪਤਾ ਲੱਗਿਆ ਸੀ ਕਿ ਇੱਕ ਬਾਡੀ ਜਿਹੜੀ ਹੈਗੀ ਹੈ ਇਸ ਤਰ੍ਹਾਂ ਕਰਕੇ ਲਵਾਰਸ ਲੇਡੀ ਦੀ ਪਈ ਹੈ, ਸੋ ਉਹਦੀ ਤਫਤੀਸ਼ ਕਰ ਰਹੇ ਹਾਂ।
ਸਰ, ਸਭ ਤੋਂ ਪਹਿਲਾਂ ਡੈੱਡ ਬੋਡੀ ਕਿਸ ਨੇ ਦੇਖੀ ਜੀ?
ਅ, ਜਿਹਨੇ ਵੀ ਦੇਖੀ ਹੈ, ਐਸਐਚਓ ਸਾਹਿਬ ਨੂੰ ਉਹਨੇ ਇਨਫੋਰਮ ਕੀਤਾ ਸੀ, ਸੋ ਉਹਦੇ ਹਿਸਾਬ ਨਾਲ ਅਸੀਂ ਆ ਕੇ ਫਿਰ ਇੱਥੇ ਤਫਤੀਸ਼ ਕਰ ਰਹੇ ਹਾਂ।
ਲੜਕੀ ਦੀ ਪਛਾਣ ਹੋ ਗਈ ਜੀ?
ਹਾਂਜੀ, ਪਛਾਣ ਹੋ ਗਈ। ਮਾਈਗ੍ਰੇਟਰੀ ਲੇਬਰ ਇੱਥੇ ਕਿਸੇ ਅ, ਆਪਣੇ ਜੀਜਾ ਜੀ ਕੋਲ ਰਹਿੰਦੀ ਹੈ, ਸੋ ਇਹਦੀ ਉਮਰ ਕਰੀਬ ਚਾਲੀ ਕੁ ਸਾਲ ਹੈਗੀ।
ਅਨਮੈਰਿਡ ਸੀ?
ਅ, ਨਹੀਂ, ਇਹ ਤਾਂ ਤਹਿਕੀਕਾਤ ਕਰਾਂਗੇ, ਹਜੇ ਫਾਈਨਲ ਆਪਾਂ ਕਿਵੇਂ ਸਿੱਟੇ ਤੇ ਪਹੁੰਚ ਸਕਦੇ ਹਾਂ, ਹਜੇ ਜਸਟ ਆ ਕੇ ਦੇਖ ਰਹੇ ਹਾਂ। ਪੈਂਤੀ ਕੁ ਸਾਲ ਹੈਗੀ, ਪੈਂਤੀ ਚਾਲੀ ਸਾਲ।
ਤੇ ਸਰ, ਇਹ ਖੇਤਾਂ ਵਾਲਾ ਰੂਟ ਹੀ ਲੈਂਦੀ ਸੀ ਕਿ ਨਹੀਂ?
ਇਹ ਸਾਰੀਆਂ ਚੀਜ਼ਾਂ ਹੁਣ ਤਫਤੀਸ਼ ਕਰਾਂਗੇ ਜੀ।
ਜੀ ਆਪਣਾ ਇਹ ਤੁਹਾਡੇ ਕੰਮ ਕਰ ਰਹੀ ਸੀਗੀ ਜੀ?
ਗੁਰਦੇਵ ਸਿੰਘ ਜੀ।
ਕਿੰਨੇ ਚਿਰ ਤੋਂ ਕੰਮ ਕਰ ਰਹੀ ਹੈ?
ਪੰਦਰਾਂ ਕੁ ਦਿਨ ਹੋਏ ਜੀ।
ਇਹ ਸਵੇਰੇ ਤੁਹਾਡੇ ਆਈ ਹੈ ਜਾਂ
ਅੱਜ ਆਈ?
ਕੱਲ ਆਈ ਸੀ ਜੀ?
ਕੱਲ੍ਹ ਆਈ ਸੀ।
ਕੱਲ ਫਿਰ ਘਰ ਮੁੜ ਗਈ ਸੀ ਆਪਣੇ?
ਹਾਂਜੀ ਹਾਂਜੀ।
ਤੇ ਇਹ ਇਹ ਖੇਤਾਂ ਦੇ ਰੂਟ ਤੋਂ ਆਉਂਦੀ ਸੀ?
ਇੱਥੇ ਆਪਣੇ ਉੱਥੇ ਖੇਤਾਂ 'ਚ ਰਹਿੰਦੀ ਇਹ।
ਅੱਛਾ ਜੀ, ਨਹੀਂ ਇਸੇ ਰੂਟ ਤੋਂ ਆਉਂਦੀ ਸੀ ਕਿ ਲਿੰਕ ਸੜਕ ਤੋਂ ਆਉਂਦੀ ਸੀ ਹਮੇਸ਼ਾ?
ਮੈਂ ਦੱਸਦੀ, ਕਹਿੰਦੀ ਇਸੇ ਰੂਟ ਤੇ ਆਣੀ ਆ, ਕਹਿੰਦੀ ਨੇੜੇ ਹੀ ਪੈਂਦਾ ਇਹ।
ਜੀ।
ਮੈਂ ਇਹਨੂੰ ਕਿਹਾ ਬਈ ਗੁਰੂ ਗੁਰੂ ਆ ਕਰ, ਪੱਕੀ ਸੜਕ ਹੈਗੀ ਹੈ।
ਜੀ। ਕਿੰਨੀ ਕੁ ਉਮਰ ਲੜਕੀ ਦੀ?
ਪੈਂਤੀ ਸਾਲ ਦੀ ਹੋਣੀ, ਪੈਂਤੀ ਚਾਲੀ।
ਅਨਮੈਰਿਡ ਸੀਗੀ?
ਅਨਮੈਰਿਡ, ਬਿਮਾਰ ਰਹਿੰਦੀ ਸੀਗੀ ਥੋੜ੍ਹੀ।
ਬਿਮਾਰ ਰਹਿੰਦੀ ਸੀ।
ਆ ਸਰ, ਜਿਹੜਾ ਇੱਕ ਇੱਥੇ ਮਰਡਰ ਹੋਇਆ, ਉਹਦੇ ਸੰਬੰਧ ਵਿੱਚ ਕੀ ਕਹਿਣਾ ਚਾਹੁੰਦੇ?
ਆ ਮੌਕਾ ਦੇਖ ਰਹੇ ਹਾਂ, ਤਫਤੀਸ਼ ਕਰ ਰਹੇ ਹਾਂ ਇਹਦੇ ਰਿਗਾਰਡਿੰਗ ਕੀ ਹੋਇਆ। ਅ, ਸਾਨੂੰ ਪਤਾ ਲੱਗਿਆ ਸੀ ਕਿ ਇੱਕ ਬਾਡੀ ਜਿਹੜੀ ਹੈਗੀ ਹੈ ਇਸ ਤਰ੍ਹਾਂ ਕਰਕੇ ਲਵਾਰਸ ਲੇਡੀ ਦੀ ਪਈ ਹੈ, ਸੋ ਉਹਦੀ ਤਫਤੀਸ਼ ਕਰ ਰਹੇ ਹਾਂ।
ਸਰ, ਸਭ ਤੋਂ ਪਹਿਲਾਂ ਡੈੱਡ ਬੋਡੀ ਕਿਸ ਨੇ ਦੇਖੀ ਜੀ?
ਅ, ਜਿਹਨੇ ਵੀ ਦੇਖੀ ਹੈ, ਐਸਐਚਓ ਸਾਹਿਬ ਨੂੰ ਉਹਨੇ ਇਨਫੋਰਮ ਕੀਤਾ ਸੀ, ਸੋ ਉਹਦੇ ਹਿਸਾਬ ਨਾਲ ਅਸੀਂ ਆ ਕੇ ਫਿਰ ਇੱਥੇ ਤਫਤੀਸ਼ ਕਰ ਰਹੇ ਹਾਂ।
ਲੜਕੀ ਦੀ ਪਛਾਣ ਹੋ ਗਈ ਜੀ?
ਹਾਂਜੀ, ਪਛਾਣ ਹੋ ਗਈ। ਮਾਈਗ੍ਰੇਟਰੀ ਲੇਬਰ ਇੱਥੇ ਕਿਸੇ ਅ, ਆਪਣੇ ਜੀਜਾ ਜੀ ਕੋਲ ਰਹਿੰਦੀ ਹੈ, ਸੋ ਇਹਦੀ ਉਮਰ ਕਰੀਬ ਚਾਲੀ ਕੁ ਸਾਲ ਹੈਗੀ।
ਅਨਮੈਰਿਡ ਸੀ?
ਅ, ਨਹੀਂ, ਇਹ ਤਾਂ ਤਹਿਕੀਕਾਤ ਕਰਾਂਗੇ, ਹਜੇ ਫਾਈਨਲ ਆਪਾਂ ਕਿਵੇਂ ਸਿੱਟੇ ਤੇ ਪਹੁੰਚ ਸਕਦੇ ਹਾਂ, ਹਜੇ ਜਸਟ ਆ ਕੇ ਦੇਖ ਰਹੇ ਹਾਂ। ਪੈਂਤੀ ਕੁ ਸਾਲ ਹੈਗੀ, ਪੈਂਤੀ ਚਾਲੀ ਸਾਲ।
ਤੇ ਸਰ, ਇਹ ਖੇਤਾਂ ਵਾਲਾ ਰੂਟ ਹੀ ਲੈਂਦੀ ਸੀ ਕਿ ਨਹੀਂ?
ਇਹ ਸਾਰੀਆਂ ਚੀਜ਼ਾਂ ਹੁਣ ਤਫਤੀਸ਼ ਕਰਾਂਗੇ ਜੀ।